ਪੂਰੀ ਦੁਨੀਆ ਅੰਦਰ ਆਪਣੇ ਨਿਵੇਕਲੇ ਸੇਵਾ ਕਾਰਜਾਂ ਕਾਰਨ ਜਾਣੇ ਜਾਂਦੇ Dubai ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ SP Singh Oberoi ਦੇ ਯਤਨਾਂ ਸਦਕਾ ਅੱਜ ਜਲੰਧਰ ਜ਼ਿਲ੍ਹੇ ਦੇ ਨਾਮਵਰ ਸ਼ਹਿਰ Adampur ਨੇੜਲੇ ਪਿੰਡ ਡਰੋਲੀ ਕਲਾਂ ਦੇ 26 ਸਾਲਾ ਗੁਰਦੀਪ ਸਿੰਘ ਪੁੱਤਰ ਨਿਰਮਲ ਸਿੰਘ ਦਾ ਮ੍ਰਿਤਕ ਸਰੀਰ Dubai ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪੁੱਜਾ ਹੈ। ਇਸ ਮੌਕੇ ਤੇ ਜਾਣਕਾਰੀ ਸਾਂਝੀ ਕਰਦਿਆਂ ਡਾਕਟਰ SP Singh Oberoi ਦਾ ਕਹਿਣਾ ਹੈ ਕਿ ਗੁਰਦੀਪ ਸਿੰਘ ਵੀ ਹੋਰਨਾਂ ਨੌਜਵਾਨਾਂ ਵਾਂਗ ਆਪਣੇ ਬਿਹਤਰ ਭਵਿੱਖ ਦੇ ਸੁਪਨੇ ਨੂੰ ਲੈ ਕੇ ਕਰੀਬ 3 ਸਾਲ ਪਹਿਲਾਂ Dubai ਗਿਆ ਸੀ। ਬੀਤੀ 25 ਅਪ੍ਰੈਲ ਨੂੰ ਗੁਸਲਖਾਨੇ ਵਿੱਚ ਹੀ ਦਿਲ ਦਾ ਦੌਰਾ ਪੈਣ ਨਾਲ ਉਸ ਦੀ ਮੌਤ ਹੋ ਗਈ।
ਮੇਰਾ ਨਾਮ ਸੁਖਦੀਪ ਸਿੰਘ ਸਿੱਧੂ ਆ, ਮੈਂ ਸਰਬੱਤ ਦਾ ਭਲਾ ਟਰਸਟ ਮਾਝਾ ਜ਼ੋਨ ਦਾ ਸਲਾਹਕਾਰ ਹਾਂ। ਅੱਜ ਇਹ ਅੰਮ੍ਰਿਤਸਰ ਏਅਰਪੋਰਟ ਤੇ ਕੋਈ ਜਿਹੜੀ ਡੈੱਡ ਬੋਡੀ ਆ ਰਹੀ ਹੈ, ਉਹ 26 27 ਸਾਲ ਦਾ ਇੱਕ ਨੌਜਵਾਨ ਗੁਰਦੀਪ ਸਿੰਘ ਪੁੱਤਰ ਨਿਰਮਲ ਸਿੰਘ, ਪਿੰਡ ਡਰੋਲੀ ਕਲਾਂ ਪਿੰਡ ਹੈ ਇਹਨਾਂ ਦਾ, ਜਲੰਧਰ ਜ਼ਿਲ੍ਹੇ ਦੇ ਵਿੱਚ Adampur ਦੇ ਨੇੜੇ। ਇਹ ਉਹਦੀ ਡੈੱਡ ਬੋਡੀ ਲਗਭਗ 3 ਸਾਲ ਪਹਿਲਾਂ ਜੋ ਪਤਾ ਲੱਗਾ, ਪਰਿਵਾਰ ਵਾਲੇ ਸਾਡੇ ਨਾਲ ਖੜੇ, ਇਹਨਾਂ ਦੱਸਿਆ ਇਹ 3 ਸਾਲ ਪਹਿਲਾਂ ਉੱਥੇ Dubai ਗਿਆ ਸੀਗੇ। ਉੱਥੇ ਗੈਸ ਕੰਪਨੀ ਦੇ ਵਿੱਚ ਕੰਮ ਕਰਦਾ ਸੀਗਾ ਇਹ ਗੁਰਦੀਪ ਸਿੰਘ, ਅਨਮੈਰਿਡ ਸੀਗਾ ਤੇ ਪਰਿਵਾਰ ਦੇ ਆਰਥਿਕ ਹਾਲਾਤ ਬਹੁਤ ਮਾੜੇ ਸੀਗੇ। ਰੋਟੀ ਰੋਜ਼ੀ ਕਮਾਉਣ ਲਈ ਕੋਈ ਲਾਇਸੈਂਸ ਬਣਵਾਉਣ ਵਾਸਤੇ ਇਹਨਾਂ ਨੇ ਚਲੋ ਉੱਥੇ ਕੋਈ ਪੱਕੇ ਪੈਰੀਂ ਹੋ ਜਾਏਗਾ, ਉੱਥੇ ਭੇਜਿਆ। ਪਰ ਪਿਛਲੇ ਜਿਹੜਾ ਲੰਘੀ ਆ 24-25 ਅਪ੍ਰੈਲ ਦੇ ਕਰੀਬ ਜਦੋਂ ਪਤਾ ਲੱਗਾ ਪਰਿਵਾਰ ਨੂੰ, ਉਦੋਂ ਕਿਤੇ ਡੈੱਡ ਬੋਡੀ ਡੈਥ ਇਹਦੀ ਹੋ ਗਈ ਆ ਗੁਰਦੀਪ ਸਿੰਘ ਦੀ ਤੇ ਪਰਿਵਾਰ ਨੂੰ ਪਤਾ ਨਹੀਂ ਲੱਗਾ। ਬੜੇ ਪਰਿਵਾਰ ਦੇ ਮੁਤਾਬਕ ਇਹੀ ਆ ਕਿ ਬੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਆ। ਸੋ ਕਾਫੀ ਚਿਰ ਪਹਿਲਾਂ ਪਛਾਣ ਨਹੀਂ ਹੋਈ, ਹੁਣ ਅੱਜ ਜਾ ਕੇ ਸ਼ਨਾਖਤ ਹੋਈ ਆ। ਇਹਨਾਂ ਨੇ ਸਰਦਾਰ ਬਲਦੀਪ ਸਿੰਘ ਹੋਰਾਂ ਨਾਲ ਸੰਪਰਕ ਕੀਤਾ, ਓਬਰਾਏ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ ਸਾਰੇ ਫਿਰ ਕਾਗਜ਼ ਪੱਤਰ ਤਿਆਰ ਹੋਏ, ਐਮਬੈਸੀ ਨਾਲ, ਇੰਡੀਅਨ ਐਮਬੈਸੀ ਨਾਲ, ਉੱਥੇ Dubai ਸਥਿਤ ਜਿਹੜਾ ਇੰਡੀਅਨ ਕੌਂਸਲੇਟ ਆ ਉਹਦੇ ਨਾਲ ਗੱਲ ਕੀਤੀ ਓਬਰਾਏ ਸਾਹਿਬ ਨੇ। ਫਿਰ ਉਹਨਾਂ ਨੇ ਸਾਰਾ ਜਿਹੜਾ ਡੈੱਡ ਬੋਡੀ ਭੇਜਣ ਦਾ ਖਰਚਾ ਆ ਪਰਿਵਾਰ ਨਾਲ ਦੇ ਨਾਲ ਸਾਰਾ ਉਹ ਇੰਡੀਅਨ ਐਮਬੈਸੀ ਨੇ ਕੀਤਾ, ਜਦ ਕਿ ਕਾਗਜ਼ ਪੱਤਰ ਦਾ ਜਿਹੜਾ ਸਾਰਾ ਤਿਆਰ ਕਰਨ ਦਾ ਸੀਗਾ ਕੰਮ ਉਹ ਸਰਬੱਤ ਦਾ ਭਲਾ ਟਰਸਟ ਵੱਲੋਂ ਓਬਰਾਏ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ ਕੀਤਾ ਗਿਆ। ਸੋ ਅੱਜ ਇੱਥੇ ਜਿਹੜੀ ਹੈ ਡੈੱਡ ਬੋਡੀ ਇੱਥੇ ਪਹੁੰਚ ਗਈ ਆ ਅੰਮ੍ਰਿਤਸਰ ਏਅਰਪੋਰਟ ਤੇ ਗੁਰਦੀਪ ਸਿੰਘ ਦੀ। ਸੋ ਅਸੀਂ ਇਸ ਦੁੱਖ ਦੇ ਮੌਕੇ ਪਰਿਵਾਰ ਦੇ ਨਾਲ ਆ ਤੇ ਇਹ ਲਗਭਗ 364 65 ਜਿਹੜੀ ਮੌਤ ਲਾਸ਼ਾਂ ਨੇ ਜਿਹੜੀਆਂ ਨੇ ਜਿਹੜੇ ਬਦਨਸੀਬ ਨੌਜਵਾਨਾਂ ਦੀਆਂ, ਜਿਹੜੇ ਰੁਜ਼ਗਾਰ ਦੀ ਭਾਲ ਵਾਸਤੇ ਜਾਂਦੇ ਸੀਗੇ ਪਰ ਉੱਥੇ ਮੌਤ ਹੋ ਗਈ ਕਿਸੇ ਨਾ ਕਿਸੇ ਕਾਰਨ ਕਰਕੇ। ਇਹ 365ਵੀਂ ਡੈੱਡ ਬੋਡੀ ਹੈ ਜਿਹੜੀ ਓਬਰਾਏ ਸਾਹਿਬ ਨੇ ਯਤਨਾਂ ਨਾਲ ਜਿਹੜੀ ਆ ਉਹ ਇੱਥੇ ਭੇਜੀ ਹੈ।
ਮੇਰਾ ਨਾਂ ਜੀ ਰਾਜਕੁਮਾਰ ਆ, ਮੇਰਾ ਪਿੰਡ Ajnala ਆ। ਜਿਸ ਮੁੰਡੇ ਦੀ ਡੈਥ ਹੋਈ ਆ ਉਹ ਮੇਰਾ ਸਾਲਾ ਲੱਗਦਾ ਸੀ ਜੀ। ਉਹਦਾ ਪਿੰਡ ਡਰੋਲੀ ਕਲਾਂ ਸੀ, Adampur ਦੇ ਕੋਲ। ਉਹ 3 ਸਾਲ ਪਹਿਲਾਂ ਰਾਜਾ ਗੈਸ ਕੰਪਨੀ ਜਿਹੜੀ Dubai ਦੇ ਵਿੱਚ ਆ, ਉੱਥੇ ਗਿਆ ਸੀ ਜੀ ਲਾਇਸੈਂਸ ਬਣਾਉਣ ਲਈ। ਲਾਇਸੈਂਸ ਬਣਾਉਣਾ ਸੀ, ਨਾਲੇ ਉਹਨਾਂ ਕੋਲ ਕੰਮ ਕਰਨਾ ਸੀ ਅਤੇ ਅਸੀਂ ਉਹਨਾਂ ਨੂੰ 1.5 ਲੱਖ ਰੁਪਏ ਦਾ ਵੀਜ਼ਾ ਲਵਾਉਣ ਲਈ ਅਤੇ 6 ਲੱਖ ਰੁਪਏ ਦਿੱਤਾ ਸੀ ਆਪਣੇ ਲਾਇਸੈਂਸ ਬਣਾਉਣ ਲਈ।
ਤੇ ਉੱਥੇ 1.5 ਸਾਲ ਮੁੰਡੇ ਨੇ ਕੰਮ ਕੀਤਾ, ਲਾਇਸੈਂਸ ਨਹੀਂ ਬਣਿਆ। ਉਦੋਂ ਉੱਥੇ ਬਿਮਾਰ ਹੋ ਗਿਆ ਥੋੜ੍ਹਾ ਜਿਹਾ, ਉਹ ਵਾਪਸ ਆ ਗਿਆ। ਫਿਰ ਦੁਬਾਰਾ ਆ ਲੋਹੜੀ ਵਾਲੇ ਦਿਨ ਪਿਛਲੇ ਸਾਲ ਦੁਬਾਰਾ ਗਿਆ ਜੀ ਉਹ। ਤੇ ਹੁਣ ਜਦੋਂ ਉਹਦੀ ਡੈਥ ਹੋਈ ਆ, ਬਿਲਕੁਲ ਠੀਕ ਠਾਕ ਸੀ, ਸਾਨੂੰ ਕੋਈ ਦੱਸਿਆ ਨਹੀਂ। 24 ਤਰੀਕ ਨੂੰ ਡੈਥ ਹੋਈ ਉਹਦੀ ਰਾਤ ਨੂੰ, ਤੇ ਸਾਨੂੰ 25 ਤਰੀਕ ਨੂੰ ਦੁਬਾਰਾ 12 ਵਜੇ ਫੋਨ, 25 ਅਪ੍ਰੈਲ ਨੂੰ ਫੋਨ ਕੀਤਾ ਜੀ ਸਾਨੂੰ 12 ਵਜੇ, ਤੇ ਦੱਸਿਆ ਮੁੰਡੇ ਦੀ ਡੈਥ ਹੋ ਗਈ ਆ। ਤੇ ਮੈਂ ਦੁਬਾਰਾ ਬਾਅਦ ਚ ਫੋਨ ਬਹੁਤ ਕੀਤੇ, ਮੇਰਾ ਫੋਨ ਕਿਸੇ ਨੇ ਰਿਸੀਵ ਨਹੀਂ ਕੀਤਾ। ਬਾਅਦ ਚ ਮੈਨੂੰ 3 ਵਜੇ ਫੋਨ ਆਇਆ, ਕਹਿੰਦੇ ਵੀ ਇੱਦਾਂ ਦਾ ਗੱਲਬਾਤ ਆ ਵੀ ਤੁਹਾਡਾ ਇਹ ਸਾਲਾ ਸਾਹਿਬ ਦੀ ਡੈਥ ਹੋ ਗਈ ਆ, ਉਹਨੂੰ ਹਸਪੀਟਲ ਲੈ ਕੇ ਆਇਓ ਆ, ਵੀ ਤੁਸੀਂ ਘਰਦਿਆਂ ਨੂੰ ਵੀ ਦੱਸ ਦਿਓ ਸਾਰਿਆਂ ਨੂੰ, ਜਿਹਨੂੰ ਵੀ ਦੱਸਣਾ ਚਾਹੁੰਦੇ ਆ। ਤੇ ਮੈਂ ਘਰ ਆਏ ਗੱਲ ਕੀਤੀ, ਤੇ ਅਸੀਂ ਜਿਹੜਾ ਕੰਪਨੀ ਦਾ ਮਾਲਕ ਸੀ ਉਹਨਾਂ ਨਾਲ ਗੱਲ ਕੀਤੀ। ਉਹਨੇ ਮੈਨੂੰ ਇਹੀ ਦੱਸਿਆ ਕਿ ਮੁੰਡਾ ਬਾਹਰ ਘੁੰਮਣ ਫਿਰਨ ਗਿਆ ਸੀ ਜੀ, 4 ਕੁ ਵਜੇ ਘੁੰਮ ਫਿਰ ਕੇ ਆਇਆ ਤੇ ਆ ਕੇ ਕਮਰੇ ਵਿੱਚ ਆਰਾਮ ਰੂਮ ਕੀਤਾ, ਤਾਂ 6:30 ਵਜੇ ਉਹ ਬਾਥਰੂਮ ਗਿਆ ਤੇ ਬਾਥਰੂਮ ਵਿੱਚੋਂ ਮਰਿਆ ਬਾਹਰ ਕੱਢਿਆ। ਤੇ ਉਹ ਕਹਿੰਦਾ ਸੀ ਜੀ ਮੈਂ ਖੁਦ ਦਰਵਾਜ਼ਾ ਤੋੜ ਕੇ ਬਾਹਰ ਕੱਢਿਆ। ਜਦੋਂ ਅਸੀਂ ਦੁਬਾਰਾ ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦਾ ਜੀ ਮੈਂ ਤਾਂ ਉੱਥੇ ਗਿਆ ਹੀ ਨਹੀਂ, ਉਹ ਬੰਦਿਆਂ ਨੇ ਬਾਹਰ ਕੱਢਿਆ ਜੀ, ਮੇਰੀ ਆਈਡੀ ਵੀ ਨਹੀਂ ਲੱਗੀ, ਨਾ ਮੈਂ ਕਹਿੰਦਾ ਪੁਲਿਸ ਨੂੰ ਦੱਸਿਆ ਤੇ ਨਾ ਮੇਰੀ ਕਹਿੰਦਾ ਕੋਈ ਉਹਦੇ ਵਿੱਚ ਮੈਂ ਹੈਗਾ ਸੀ। ਕਹਿੰਦਾ ਨਾਲ ਮੈਂ ਪਹਿਲਾਂ ਕਹਿੰਦਾ ਸੀ ਮੈਂ ਉੱਥੇ ਗਿਆ ਸੀ ਕੈਂਪ ਦੇ ਵਿੱਚ। ਤੇ ਅਸੀਂ ਨਾਲ ਦੇ ਬੰਦਿਆਂ ਨੂੰ ਵੀ ਫੋਨ ਕਰਕੇ ਪੁੱਛਿਆ ਵੀ ਕੋਈ ਲੜਾਈ ਝਗੜਾ ਨਾ ਹੋਇਆ ਹੋਵੇ ਜਾਂ ਕੋਈ ਖਾਧਾ ਪੀਤਾ ਨਾ ਹੋਵੇ। ਉਹ ਕਹਿੰਦੇ ਇੱਦਾਂ ਦਾ ਕੋਈ ਚੱਕਰ ਨਹੀਂ ਸੀ ਜੀ, ਮੁੰਡਾ ਤਰੀਕ ਤੋਂ ਆਇਆ ਸੀ, ਤਰੀਕ ਕੇਸ ਚੱਲਦਾ ਸੀ ਵੀ ਤਰੀਕ ਤੋਂ ਆਇਆ, ਪਤਾ ਨਹੀਂ ਕਿਹੜੀ ਟੈਨਸ਼ਨ ਸੀ। ਸਾਨੂੰ ਇਹਦੇ ਵਿੱਚ ਤਾਂ ਕੋਈ ਸ਼ੱਕ ਲੱਗਦੀ ਹੈ ਜੀ, ਜਿਸ ਤਰ੍ਹਾਂ ਉਹ ਤਰੀਕ ਤੋਂ ਆਇਆ ਤੇ ਸਾਨੂੰ ਕੋਈ ਫੋਨ ਨਹੀਂ ਕੀਤਾ, ਨਹੀਂ ਤਾਂ ਅੱਗੇ ਰੋਜ਼ ਸਾਨੂੰ ਫੋਨ ਕਰਦਾ ਸੀ। 3 ਦਿਨ ਤੋਂ ਸਾਨੂੰ ਕੋਈ ਫੋਨ ਨਹੀਂ ਸੀ ਆਇਆ ਉਹਦਾ। ਤੇ ਸਾਨੂੰ ਤਾਂ ਇਹੀ ਸ਼ੱਕ ਪੈਂਦੀ ਆ ਕਿ ਜਿੱਦਾਂ 21 ਤਰੀਕ ਨੂੰ ਸਾਨੂੰ ਫੋਨ ਆਇਆ, 21 ਤੋਂ ਬਾਅਦ ਉਹਦਾ ਫੋਨ ਬੰਦ ਆ ਗਿਆ, ਮੁੜ ਕੇ ਕੋਈ ਆਨਲਾਈਨ ਨਹੀਂ ਹੋਇਆ। ਸਾਨੂੰ ਕਿ ਇਹ ਤਾਂ ਪਤਾ ਹੀ ਨਹੀਂ ਵੀ ਸਾਨੂੰ ਕਦੋਂ ਮਰਿਆ ਕਦੋਂ ਨਹੀਂ ਮਰਿਆ। ਜਦੋਂ 24 ਨੂੰ ਮਰਿਆ ਤਾਂ 25 ਨੂੰ ਦੱਸ ਸਕਦੇ ਆ, ਕਿਆ ਪਤਾ ਉਹ 21 ਨੂੰ ਪੂਰਾ ਹੋ ਗਿਆ ਹੋਵੇ, ਕੀ ਹੋਇਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੋ। ਤੇ ਅਸੀਂ ਉਹਦੇ ਘਰ ਬਾਰ-ਬਾਰ ਗਏ, ਰਾਜਾ ਸਿੰਘ ਦੇ ਪੰਚਾਇਤ ਵੀ ਲੈ ਗਏ, ਬੰਦੇ ਵੀ ਲੈ ਕੇ ਗਏ। ਉਹਦੀ ਘਰ ਵਾਲੀ ਸਾਨੂੰ ਦੇਖ ਕੇ ਹੀ ਰੂਫੇਸ਼ ਹੋ ਜਾਂਦੀ ਸੀ। ਤੇ ਪੈਟਰੋਲ ਪੰਪ ਤੇ ਗਏ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ। ਤੇ ਆਪਣੇ ਜਿਹੜਾ ਸਰਬੱਤ ਦਾ ਭਲਾ ਟਰਸਟ ਹੈ ਜੀ, ਉਹਨਾਂ ਦੇ ਭਾਜੀ ਉੱਧਰ ਬਲਦੇਵ ਸਿੰਘ ਜੀ ਆ, ਬਲਦੀਪ ਸਿੰਘ ਜੀ ਆ, ਉਹਨਾਂ ਦਾ ਨੰਬਰ ਸਾਨੂੰ ਕਿਤੇ ਮਿਲਿਆ ਤਾਂ ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਤੇ ਉਹਨੀ ਵਿਚਾਰਿਆਂ ਨੇ ਸਾਰਾ ਕੁਝ ਆਪ ਕੀਤਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।